ਸੰਗਤ ਜੀ, ਹਰ ਬੰਦਾ ਚਾਹੁੰਦਾ ਕਿ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਉਹਦੇ ਘਰ ਦੇ ਵਿੱਚ ਖੁਸ਼ੀਆਂ ਹੋਣ, ਬਰਕਤਾਂ ਹੋਣ, ਜੀ ਤੰਦਰੁਸਤ ਰਹਿਣ, ਤਰੱਕੀ ਕਰਨ ਅਤੇ ਇਹ ਸਾਰੀਆਂ ਚੀਜ਼ਾਂ ਪ੍ਰਾਪਤ ਕਰਨ ਦੇ ਲਈ ਹਰ ਮਨੁੱਖ ਆਪਣੇ ਵੱਲੋਂ ਕੋਸ਼ਿਸ਼ ਵੀ ਪੂਰੀ ਕਰਦਾ ਏ। ਆਪਾਂ ਮਿਹਨਤ ਕਰਦੇ ਹਾਂ, ਨਾਲ ਨਾਲ ਨੇਕ ਕੰਮ ਵੀ ਕਰਦੇ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ, ਬਰਕਤਾਂ ਆਉਣ, ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਮਿਹਰਬਾਨ ਹੋਣ। ਅਤੇ ਸੱਚ ਕਰਕੇ ਜਾਣਿਓ ਜੇ, ਜਦ ਕੋਈ ਮਨੁੱਖ ਸੱਚੇ ਮਨੋਂ ਪੂਰੇ ਮਨ ਦੇ ਨਾਲ ਮਿਹਨਤ ਕਰਦਾ ਏ ਜਾਂ ਕੋਈ ਨੇਕ ਕੰਮ ਕਰਦਾ ਏ, ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਤੇ ਜ਼ਰੂਰ ਖੁਸ਼ ਹੁੰਦੇ ਨੇ, ਉਹਨੂੰ ਉਹਦੇ ਕੀਤੇ ਹੋਏ ਇਹ ਨੇਕ ਕੰਮਾਂ ਦਾ ਫਲ ਜ਼ਰੂਰ ਦਿੰਦੇ ਨੇ। ਪਰ ਜਦੋਂ ਆਪਾਂ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਕਰ ਬੈਠਦੇ ਹਾਂ, ਤਾਂ ਕਈ ਵਾਰ ਅਸੀਂ ਆਪਣੇ ਕੀਤੇ ਹੋਏ ਇਹ ਨੇਕ ਕੰਮਾਂ ਨੂੰ ਆਪ ਹੀ ਗਵਾ ਲੈਂਦੇ ਹਾਂ। ਘਰ ਆਉਂਦੀਆਂ ਹੋਈਆਂ ਖੁਸ਼ੀਆਂ, ਘਰ ਆਉਂਦੀਆਂ ਹੋਈਆਂ ਬਰਕਤਾਂ ਸਾਡੀਆਂ ਕੁਝ ਮਾੜੀਆਂ ਆਦਤਾਂ, ਸਾਡੇ ਕੁਝ ਮਾੜੇ ਕੰਮਾਂ ਕਰਕੇ ਰੁਕ ਵੀ ਜਾਂਦੀਆਂ ਨੇ। ਮਹਾਂਪੁਰਖ ਜੀ ਕਹਿੰਦੇ, ਜਿਵੇਂ ਸਭ ਤੋਂ ਮਾੜੀ ਆਦਤ ਆ ਸਾਡੀ ਕਿਸੇ ਦੀ ਨਿੰਦਿਆ ਕਰਨ ਦੀ ਆਦਤ। ਆਪਾਂ ਕੁਝ ਸਮੇਂ ਦੇ ਕਣ ਰਸ ਦੇ ਲਈ ਰੱਜ ਕੇ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਜਾਂ ਫਿਰ ਸੁਣਦੇ ਹਾਂ, ਪਰ ਸਾਨੂੰ ਪਤਾ ਵੀ ਨਹੀਂ ਆ ਵੀ ਇਹ ਸਾਡਾ ਕਿੰਨਾ ਵੱਡਾ ਮਾੜਾ ਕਰਮ ਬਣ ਰਿਹਾ ਹੈ। ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਕਿਸੇ ਦੀ ਬੁਰਾਈ ਕਰਨੀ, ਇਹ ਸਾਡੇ ਰਸਤੇ ਦੀ ਸਭ ਤੋਂ ਵੱਡੀ ਰੁਕਾਵਟ ਆ ਅਤੇ ਇਹ ਮਾੜੀ ਆਦਤ ਸਾਡੇ ਸਾਰੇ ਨੇਕ ਕੰਮਾਂ ਨੂੰ ਵੀ ਖਾ ਜਾਂਦੀ ਆ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਸਾਡਾ ਕੀਤਾ ਹੋਇਆ 2.5 ਘੰਟੇ ਦਾ ਨਿਤਨੇਮ, ਭਾਵ ਕਿ ਇੱਕ ਪਾਸੇ ਆਪਾਂ 2.5 ਘੰਟੇ ਭਜਨ ਬੰਦਗੀ ਕੀਤੀ, ਪਾਠ ਪੂਜਾ ਕੀਤੀ ਅਤੇ ਇੱਕ ਪਾਸੇ ਨਾਲ 5 ਮਿੰਟ ਦੀ ਕਿਸੇ ਦੀ ਨਿੰਦਿਆ ਚੁਗਲੀ ਕਰ ਲਈ, ਤਾਂ ਉਹ 5 ਮਿੰਟ ਦੀ ਨਿੰਦਿਆ ਚੁਗਲੀ ਸਾਡੇ 2.5 ਘੰਟੇ ਦੇ ਨਿਤਨੇਮ ਨੂੰ ਰੋੜ ਕੇ ਲੈ ਜਾਵੇਗੀ, ਸਾਨੂੰ ਕੋਈ ਫਲ ਨਹੀਂ ਮਿਲੇਗਾ। ਇਸ ਕਰਕੇ ਭੁੱਲ ਕੇ ਵੀ ਕਦੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਸਾਨੂੰ ਪਤਾ ਨਹੀਂ ਲੱਗਦਾ, ਪਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਮਾੜੇ ਕਰਮ ਬਣਾ ਰਹੇ ਹਾਂ। ਜਾਂ ਕਈ ਵਾਰ ਕਿਸੇ ਦੀ ਚੁਗਲੀ ਕਰਕੇ ਕਿਸੇ ਦੇ ਘਰ ਦੇ ਵਿੱਚ ਕਲੇਸ਼ ਪਾ ਦੇਣਾ, ਕਿਸੇ ਦਾ ਬਣਦਾ ਬਣਦਾ ਕੰਮ ਅਸੀਂ ਰੋਕ ਦੇਣਾ, ਇਹ ਵੀ ਕਿੰਨਾ ਵੱਡਾ ਮਾੜਾ ਕਰਮ ਆ। ਜਦੋਂ ਆਪਾਂ ਇੱਦਾਂ ਦੇ ਮਾੜੇ ਕਰਮ ਕਰਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਤਾਂ ਅਸੀਂ ਖੁਦ ਸੁੱਖਾਂ ਤੋਂ ਵਾਂਝੇ ਹੋ ਕੇ ਬੈਠ ਜਾਂਦੇ ਹਾਂ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਆ, ਪਰਮਪਿਤਾ ਪਰਮਾਤਮਾ ਦੇ ਘਰ ਦਾ ਸਿਧਾਂਤ ਆ ਕਿ ਜੋ ਚੀਜ਼ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਦੂਜਿਆਂ ਦੇ ਲਈ ਮੰਗਦੇ ਹਾਂ, ਉਹੀ ਚੀਜ਼ਾਂ ਸਾਨੂੰ ਖੁਦ ਨੂੰ ਮਿਲਦੀਆਂ ਨੇ। ਤਾਂ ਜੇਕਰ ਅਸੀਂ ਕਿਸੇ ਨੂੰ ਦੁੱਖ ਦੇਣਾ ਚਾਹੁੰਦੇ ਹਾਂ ਜਾਂ ਕਿਸੇ ਦੁਖੀ ਬੰਦੇ ਨੂੰ ਦੇਖ ਕੇ ਖੁਸ਼ ਹੋ ਰਹੇ ਹਾਂ, ਤਾਂ ਫਿਰ ਇਹ ਦੁੱਖ ਸਾਨੂੰ ਵੀ ਮਿਲੇਗਾ ਅਤੇ ਉਹਦੇ ਨਾਲੋਂ ਕਈ ਗੁਣਾ ਵੱਧ ਕੇ ਮਿਲੇਗਾ। ਇਸ ਕਰਕੇ ਇਹਨਾਂ ਮਾੜੇ ਕੰਮਾਂ ਤੋਂ, ਮਾੜੀਆਂ ਆਦਤਾਂ ਤੋਂ ਬਚਣਾ ਚਾਹੀਦਾ ਹੈ। ਕਦੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਜੇਕਰ ਕੋਈ ਮਨੁੱਖ ਤੁਹਾਡੇ ਕੋਲ ਆ ਕੇ ਕਿਸੇ ਦੀ ਬੁਰਾਈ ਕਰ ਰਿਹਾ ਹੈ, ਕਿਸੇ ਦੀ ਚੁਗਲੀ ਕਰ ਰਿਹਾ ਹੈ, ਉਹਦੇ ਤੋਂ ਵੀ ਪਾਸੇ ਹੋ ਜਾਓ, ਉਹਨੂੰ ਰੋਕੋ। ਜੇ ਤੁਹਾਡੇ ਰੋਕਿਆ ਨਹੀਂ ਰੁਕਿਆ ਤਾਂ ਤੁਸੀਂ ਚਲੇ ਜਾਓ, ਉਹਨੂੰ ਕਹੋ ਕਿ ਭਾਈ ਮੈਂ ਮਾੜੇ ਕਰਮ ਨਹੀਂ ਬਣਾਉਣੇ। ਇੱਕ ਮਹੀਨਾ ਇਸ ਆਦਤ ਤੋਂ ਪਰਹੇਜ਼ ਕਰਕੇ ਦੇਖ ਲਓ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੁੰਦਾ ਹੋਇਆ ਬਦਲਾਵ ਖੁਦ ਦੇਖੋਗੇ। ਇਹ ਹੁਣ ਮਰਜ਼ੀ ਸਾਡੀ ਆ ਕਿ ਅਸੀਂ ਆਪਣੀ ਨੇਕ ਕਮਾਈ ਕਰਕੇ ਉਹਦਾ ਫਲ ਪ੍ਰਾਪਤ ਕਰਨਾ ਹੈ ਜਾਂ ਫਿਰ ਰੋੜਨੀ ਆ।
ਜੇ ਤਾਂ ਉਹਦਾ ਫਲ ਪ੍ਰਾਪਤ ਕਰਨਾ ਹੈ ਤਾਂ ਫਿਰ ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਨਾ ਹੈ। ਭੁੱਲ ਕੇ ਵੀ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਨਾ ਕਿਸੇ ਦੀ ਨਿੰਦਿਆ ਚੁਗਲੀ ਸੁਣਨੀ ਆ। ਅਤੇ ਉਸ ਤੋਂ ਬਾਅਦ ਆ ਦੂਸਰਾ ਕੰਮ, ਮਹਾਂਪੁਰਖ ਜੀ ਕਹਿੰਦੇ ਜਿਸ ਘਰ ਦੇ ਵਿੱਚ ਰੱਬ ਨੂੰ ਯਾਦ ਨਹੀਂ ਕੀਤਾ ਜਾਂਦਾ, ਰੱਬ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਨਹੀਂ ਨਾ ਕੀਤਾ ਜਾਂਦਾ, ਉਸ ਘਰ ਦੇ ਵਿੱਚ ਜਿੰਨੀ ਮਰਜ਼ੀ ਮਿਹਨਤ ਕਰ ਲਓ ਕਦੇ ਪੂਰੀ ਨਹੀਂ ਪੈਂਦੀ। ਉਸ ਘਰ ਦੀ ਬਰਕਤ ਵੀ ਮੂੰਹ ਮੋੜ ਲੈਂਦੀ ਆ। ਇਸ ਕਰਕੇ ਜੇ ਆਪਾਂ ਘਰ ਵਿੱਚ ਬਰਕਤ ਚਾਹੁੰਦੇ ਹਾਂ ਤਾਂ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਰੱਬ ਦਾ ਨਾਮ ਧਿਆਈਏ, ਫਿਰ ਪਰਮਾਤਮਾ ਦੀ ਦਿੱਤੀ ਹੋਈ ਹਰ ਚੀਜ਼ ਦਾ ਸ਼ੁਕਰਾਨਾ ਕਰੀਏ। ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ ਨਾ, ਉੱਠਦਿਆਂ ਸਾਰ ਤੋਂ ਹੀ ਸ਼ੁਕਰਾਨਾ ਕਰਨਾ ਸ਼ੁਰੂ ਕਰਨਾ ਹੈ। ਪਹਿਲਾਂ ਤਾਂ ਸ਼ੁਕਰਾਨਾ ਕਰਨਾ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੈਨੂੰ ਇਹ ਸੋਹਣੀ ਰਾਤ ਤੋਂ ਬਾਅਦ ਇਹ ਸੋਹਣਾ ਦਿਨ ਦੇਖਣ ਦਾ ਮੌਕਾ ਦਿੱਤਾ ਹੈ। ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ ਜੋ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਆ ਵੀ ਮੈਂ ਸਵੇਰੇ ਉੱਠ ਕੇ ਆਹ ਕੰਮ ਕਰਾਂਗਾ, ਉਹ ਕਰਾਂਗਾ, ਪਰ ਉਹ ਉੱਠ ਨਹੀਂ ਪਾਉਂਦੇ, ਕਿਉਂਕਿ ਸਵਾਸਾਂ ਦੀ ਪੂੰਜੀ ਜਦ ਖਤਮ ਹੋ ਗਈ ਤਾਂ ਫਿਰ ਸਾਰੇ ਕੰਮ ਧੰਦੇ ਛੱਡ ਕੇ ਜਾਣਾ ਪੈਂਦਾ ਹੈ। ਫਿਰ ਸਾਨੂੰ ਇੱਕ ਵੀ ਸਵਾਸ ਵੱਧ ਨਹੀਂ ਮਿਲ ਸਕਦਾ। ਜੇ ਅਸੀਂ ਅੱਜ ਰਾਤ ਨੂੰ ਸੌਣ ਤੋਂ ਬਾਅਦ ਸਵੇਰੇ ਉੱਠੇ ਆ ਨਾ, ਇਹ ਸਮਝ ਲਓ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੌਕਾ ਮਿਲਿਆ ਹੈ। ਤਾਂ ਇਸ ਮੌਕੇ ਦੇ ਲਈ, ਇਸ ਸੋਹਣੇ ਦਿਨ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਨਾ ਹੈ। ਫਿਰ ਆਪਣੇ ਸੋਹਣੇ ਸਰੀਰ ਦੇ ਲਈ, ਫਿਰ ਆਪਣੇ ਘਰ ਦੇ ਲਈ, ਫਿਰ ਪਰਿਵਾਰ ਦੇ ਲਈ, ਫਿਰ ਜੋ ਵੀ ਤੁਹਾਡਾ ਕਾਰੋਬਾਰ ਆ, ਜੋ ਵੀ ਤੁਹਾਡੀ ਕਿਰਤ ਆ ਜਿਹਦੇ ਨਾਲ ਤੁਹਾਡੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਰਿਹਾ ਹੈ, ਉਸ ਕਿਰਤ ਦੇ ਲਈ ਹਮੇਸ਼ਾ ਮਾਲਕ ਦਾ ਸ਼ੁਕਰਾਨਾ ਕਰੋ। ਜਿਹੜੇ ਮਨੁੱਖ ਇਸ ਤਰੀਕੇ ਦੇ ਨਾਲ ਨਿੱਕੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਦਾ ਸ਼ੁਕਰਾਨਾ ਕਰਦੇ ਨੇ, ਉਹਨਾਂ ਘਰਾਂ ਦੀਆਂ ਬਰਕਤਾਂ ਦਿਨ ਬ ਦਿਨ ਵੱਧਦੀਆਂ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਇੰਨੇ ਮਿਹਰਬਾਨ ਹੁੰਦੇ ਨੇ ਕਿ ਚਾਰੇ ਪਾਸਿਆਂ ਤੋਂ ਹੀ ਉਹਨਾਂ ਦੇ ਘਰ ਦੇ ਵਿੱਚ ਇੱਕ ਰਿਜ਼ਕ ਆਉਂਦਾ ਹੈ। ਪਰ ਜੋ ਮਨੁੱਖ ਬੇਸ਼ੁਕਰੇ ਨੇ, ਮਹਾਂਪੁਰਖ ਜੀ ਕਹਿੰਦੇ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ ਅਤੇ ਬੇਸ਼ੁਕਰਾ ਬੰਦਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਆ, ਧਰਤੀ ਦਾ ਬੋਝ ਆ ਉਹ। ਤਾਂ ਫਿਰ ਆਪਾਂ ਬੋਝ ਨਹੀਂ ਬਣਨਾ, ਆਪਾਂ ਸ਼ੁਕਰਾਨੇ ਵਿੱਚ ਰਹਿਣਾ ਹੈ। ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ, ਸਵਾਸ ਸਵਾਸ ਸ਼ੁਕਰਾਨਾ ਕਰਨਾ। ਜਿਉਂ ਹੀ ਸ਼ੁਕਰਾਨਾ ਕਰਾਂਗੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਬੇਅੰਤ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਪੈਣਗੀਆਂ। ਉਸ ਤੋਂ ਬਾਅਦ ਆ ਤੀਸਰਾ ਕੰਮ। ਤਾਂ ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਪਹਿਲਾਂ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰੀਏ, ਫਿਰ ਮਾਲਕ ਦਾ ਸ਼ੁਕਰਾਨਾ ਕਰੀਏ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੀਏ। ਤਾਂ ਦੇਖਣਾ ਸਾਡੇ ਘਰ ਦੇ ਦੁੱਖ ਦਲਿੱਦਰ ਕਸ਼ਟ ਕਿੰਜ ਦੂਰ ਹੁੰਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚ ਵੀ ਖੁਸ਼ੀਆਂ ਬਰਕਤਾਂ ਆਪ ਚੱਲ ਕੇ ਆਉਣਗੀਆਂ। ਉਸ ਤੋਂ ਬਾਅਦ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਿਹੜਾ ਬੰਦਾ ਝੂਠ ਬੋਲਦਾ ਹੈ, ਬੇਈਮਾਨੀ ਕਰਦਾ ਹੈ, ਉਹ ਜਿੰਨੀ ਮਰਜ਼ੀ ਮਿਹਨਤ ਕਰੇ, ਉਹਦੀ ਕੀਤੀ ਹੋਈ ਮਿਹਨਤ ਕਦੇ ਵੀ ਫਲਦਾਇਕ ਨਹੀਂ ਹੋ ਸਕਦੀ। ਹਾਂ, ਇੱਕ ਸਮੇਂ ਦੇ ਲਈ ਉਹਨੂੰ ਭਾਵੇਂ ਲੱਗੇ ਕਿ ਉਹ ਆਪਣੇ ਝੂਠ ਵਿੱਚ, ਬੇਈਮਾਨੀ ਵਿੱਚ ਕਾਮਯਾਬ ਹੋ ਗਿਆ ਹੈ, ਬਹੁਤ ਧਨ ਪ੍ਰਾਪਤ ਕਰ ਲਿਆ ਹੈ, ਪਰ ਉਹਦਾ ਉਹ ਧਨ ਕਦੇ ਵੀ ਚੰਗੇ ਪਾਸੇ ਨਹੀਂ ਲੱਗਦਾ। ਉਹ ਧਨ ਉਹਦੇ ਵਿਨਾਸ਼ ਦਾ ਕਾਰਨ ਬਣਦਾ ਹੀ ਬਣਦਾ ਹੈ, ਉਹਦੇ ਦੁੱਖਾਂ ਦਾ ਕਾਰਨ ਬਣਦਾ ਹੈ। ਇਸ ਕਰਕੇ ਸਾਡੇ ਘਰ ਦੇ ਵਿੱਚ ਜੋ ਵੀ ਕਿਰਤ ਕਮਾਈ ਆਵੇ, ਹੱਕ ਸੱਚ ਦੀ ਆਵੇ। ਝੂਠ ਅਤੇ ਝੂਠ ਦੋਵਾਂ ਤੋਂ ਦੂਰ ਰਹੋ। ਜਿੰਨਾ ਹੀ ਝੂਠ ਅਤੇ ਝੂਠ ਤੋਂ ਦੂਰ ਰਵਾਂਗੇ, ਓਨੇ ਹੀ ਅਸੀਂ ਬਚੇ ਰਵਾਂਗੇ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਨੇ ਵੀ ਆਪਣੇ ਘਰ ਦੇ ਵਿੱਚ ਅੰਨ ਦਾ ਸਤਿਕਾਰ ਕਰੋ। ਜਿਸ ਘਰ ਦੇ ਵਿੱਚ ਅੰਨ ਦਾ, ਰਿਜ਼ਕ ਦਾ ਸਤਿਕਾਰ ਹੁੰਦਾ ਹੈ, ਬਜ਼ੁਰਗਾਂ ਦਾ ਸਤਿਕਾਰ ਹੁੰਦਾ ਹੈ, ਔਰਤ ਦਾ ਸਤਿਕਾਰ ਕੀਤਾ ਜਾਂਦਾ ਹੈ, ਉਸ ਘਰ ਦੇ ਉੱਤੇ ਵੀ ਰੱਬ ਹਮੇਸ਼ਾ ਮਿਹਰਬਾਨ ਰਹਿੰਦਾ ਹੈ। ਪਰ ਜਿਸ ਘਰ ਦੇ ਵਿੱਚ ਅੰਨ ਦਾ ਅਨਾਦਰ ਹੋਵੇ, ਬਜ਼ੁਰਗਾਂ ਦੀ ਬੇਕਦਰੀ ਹੋਵੇ, ਔਰਤਾਂ ਦਾ ਅਪਮਾਨ ਹੋਵੇ, ਉੱਥੇ ਵੀ ਕਦੇ ਬਰਕਤ ਨਹੀਂ ਰਹਿੰਦੀ। ਸੋ ਇਹ ਸਾਡੇ ਸਿਆਣਿਆਂ ਦਾ, ਸਾਡੇ ਮਹਾਂਪੁਰਖਾਂ ਦਾ ਸਾਨੂੰ ਸਮਝਾਉਣ ਦਾ ਤਰੀਕਾ ਹੈ। ਮਹਾਂਪੁਰਖ ਜੀ ਹਮੇਸ਼ਾ ਸਾਨੂੰ ਇਹੋ ਮੱਤ ਦਿੰਦੇ ਨੇ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਨਿਮਰਤਾ ਦੇ ਨਾਲ, ਸਹਿਣਸ਼ੀਲਤਾ ਦੇ ਨਾਲ ਰਹਿਣਾ ਚਾਹੀਦਾ ਹੈ, ਕਿਉਂਕਿ ਜਿਸ ਘਰ ਪਰਿਵਾਰ ਦੇ ਵਿੱਚ ਆਪਸ ਦੇ ਵਿੱਚ ਪ੍ਰੇਮ ਪਿਆਰ ਹੋਵੇ, ਏਕਤਾ ਇਤਫਾਕ ਹੋਵੇ, ਉਹ ਘਰ ਹਮੇਸ਼ਾ ਵਾਧੇ ਵਿੱਚ ਰਹਿੰਦਾ ਹੈ। ਪਰ ਜਿਸ ਘਰ ਦੇ ਜੀ ਆਪਸ ਵਿੱਚ ਹੀ ਲੜਦੇ ਰਹਿੰਦੇ ਨੇ, ਇੱਕ ਦੂਸਰੇ ਦਾ ਅਪਮਾਨ ਕਰਦੇ ਨੇ, ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਨੇ, ਤਾਂ ਫਿਰ ਉਹ ਤਰੱਕੀ ਕਿੰਜ ਕਰ ਸਕਦੇ ਨੇ? ਹਰੇਕ ਇਨਸਾਨ ਦੀ ਕਾਮਯਾਬੀ ਜਾਂ ਨਾ ਕਾਮਯਾਬੀ ਦੀ ਕਹਾਣੀ ਉਹਦੇ ਘਰ ਤੋਂ ਸ਼ੁਰੂ ਹੁੰਦੀ ਆ। ਜੇ ਪਰਿਵਾਰ ਦਾ ਸਾਥ ਮਿਲ ਜਾਵੇ ਤਾਂ ਬੰਦਾ ਕੀ ਤੋਂ ਕੀ ਨਹੀਂ ਕਰ ਸਕਦਾ। ਪਰਿਵਾਰ ਸਾਡੀ ਤਾਕਤ ਵੀ ਆ ਅਤੇ ਪਰਿਵਾਰ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਵੀ ਆ। ਆਪਾਂ ਤਾਕਤ ਬਣਨਾ ਹੈ, ਕਮਜ਼ੋਰੀ ਨਹੀਂ ਬਣਨਾ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਜਿੱਥੇ ਕਿਸੇ ਦੀ ਨਿੰਦਿਆ ਚੁਗਲੀ ਹੁੰਦੀ ਆ, ਕਿਸੇ ਦੀ ਬੁਰਾਈ ਕੀਤੀ ਜਾਂਦੀ ਹੈ, ਕਿਸੇ ਦੇ ਰਾਹ ਦੇ ਰੋੜੇ ਬਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹੜਾ ਬੰਦਾ ਕਿਸੇ ਦੇ ਦੁੱਖ ਨੂੰ ਦੇਖ ਕੇ ਖੁਸ਼ ਹੁੰਦਾ ਹੈ ਜਾਂ ਕਿਸੇ ਨੂੰ ਦੁੱਖ ਦੇਣ ਦੀ ਕੋਸ਼ਿਸ਼ ਕਰਦਾ ਹੈ, ਉਹ ਕਦੇ ਵੀ ਸੁਖੀ ਨਹੀਂ ਹੋ ਸਕਦਾ। ਜਿਹੜਾ ਬੰਦਾ ਝੂਠ ਬੋਲਦਾ ਹੈ, ਬੇਈਮਾਨੀ ਕਰਦਾ ਹੈ, ਉਹ ਬੰਦਾ ਵੀ ਕਦੇ ਵੀ ਖੁਸ਼ ਨਹੀਂ ਰਹਿੰਦਾ। ਜਿਹੜਾ ਬੰਦਾ ਬੇਸ਼ੁਕਰਾ ਹੈ, ਉਹਦੇ ਘਰ ਦੇ ਵਿੱਚ ਵੀ ਕਦੇ ਬਰਕਤ ਨਹੀਂ ਰਹਿੰਦੀ। ਅਤੇ ਜਿਹੜਾ ਬੰਦਾ ਰੱਬ ਤੋਂ ਟੁੱਟਿਆ ਹੈ, ਰੱਬ ਨੂੰ ਭੁੱਲਿਆ ਬੈਠਾ ਹੈ, ਉਹ ਜਿੰਨੀ ਮਰਜ਼ੀ ਮਿਹਨਤ ਕਰੀ ਜਾਵੇ, ਉਹਦੀ ਮਿਹਨਤ ਦੇ ਨਾਲ ਵੀ ਕਦੇ ਪੂਰੀ ਨਹੀਂ ਪੈ ਸਕਦੀ। ਇਸ ਕਰਕੇ ਆਪਾਂ ਇਹ ਸਾਰੀਆਂ ਮਾੜੀਆਂ ਆਦਤਾਂ ਛੱਡਣੀਆਂ ਨੇ। ਨਿੰਦਿਆ, ਚੁਗਲੀ, ਈਰਖਾ, ਹੰਕਾਰ, ਝੂਠ, ਬੇਈਮਾਨੀ, ਇਹਨਾਂ ਤੋਂ ਆਪਾਂ ਦੂਰ ਰਹਿਣਾ ਹੈ। ਹਮੇਸ਼ਾ ਅੰਮ੍ਰਿਤ ਵੇਲੇ ਉੱਠੋ, ਰੱਬ ਦਾ ਨਾਮ ਜਪੋ, ਰੱਬ ਦਾ ਸ਼ੁਕਰਾਨਾ ਕਰੋ, ਫਿਰ ਆਪਣੀ ਕਿਰਤ ਕਾਰੋਬਾਰ ਨੂੰ ਸ਼ੁਰੂ ਕਰੋ ਅਤੇ ਕੰਮਕਾਰ ਕਰਦਿਆਂ ਹੋਇਆਂ ਵੀ ਧਿਆਨ guru ਚਰਨਾਂ ਦੇ ਵਿੱਚ ਜੁੜਿਆ ਰਹੇ। ਸੱਚ ਦੀ ਕਿਰਤ ਕਰਨੀ ਆ, ਇਮਾਨਦਾਰੀ ਦੀ ਕਿਰਤ ਕਰਨੀ ਆ, ਸਤਿਗੁਰੂ ਸੱਚੇ ਪਾਤਸ਼ਾਹ ਆਪੇ ਹੀ ਬਰਕਤਾਂ ਪਾਉਂਦੇ ਨੇ। ਆਪਣੇ ਪਰਿਵਾਰ ਦੇ ਵਿੱਚ ਹਮੇਸ਼ਾ ਪ੍ਰੇਮ, ਪਿਆਰ, ਏਕਤਾ ਬਣਾ ਕੇ ਰੱਖਣੀ ਆ।